ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰੇ ਅਰਸਾਂ ਹੋਂ ਕੁਰਸਾਂ ਹੋਂ ਛੱਟੀਐ ਤੋਤੋ ਡਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀਐ ਸਜਣਾ ਸੱਚਾ ਸਾਤ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਜਿਨੇ ਸਤ ਗੁਰ ਸੇਵ ਆਪਿਆਰੇ ਤਨ ਕੇ ਸਾਥ ਤਰੇ ਤਨਾਠਾਕ ਨ ਪਾਈਐ ਪਿਆਰੇ अमृत रसन हारे, बूढे पारे पै बिना पे बिना नदर करे ਜਿਨੇ ਸਤਗੁਰ ਸੇਵ ਆਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸਨ ਹਾਰੇ ਬਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਪੀ ਤੂ ਹਸਾ ਲਾ ਹਣਾ ਪਿਆਰੇ ਤੇ ਤੇਰੀ ਸਲਾਹ ਵਣ ਬੋਹਿਥ ਪੈ ਡੁੱਬਿਆ ਪਿਆਰੇ ਕੰਦੇ ਪਾਏ ਕਹਾ ਰਹਾ सालाही साहना साला प्यारे दूजा ना को मेरे प्रभ सालाहन से पले प्यारे ਸਵਦਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲ ਪਿਆਰੇ ਰਾਸ ਲੈ ਤਤ ਵਿਲੋਏ पत प्रवा का साचका नाम सच्चा सच्चानिस आया लेख लाव प्यारे हुकमी हुक्म पश ਗੁਰ ਬਿਨਾ ਹੁਕਮ ਨਾ ਬੂਜੀਐ ਪਿਆਰੇ ਸਾਚੇ ਸਾਚਾ ਤਾਣ ਹੁਕਮ ਅੰਦਰ ਨਿਮੇ ਆਪਿਆਰੇ ਹੁਕਮ ਉਦਰ ਮਜਾਰ ਹੁਕਮੇ ਅੰਦਰ ਜੰਮੇ ਆਪਿਆਰੀ ਉਦੋਂ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਐ ਪਿਆਰੇ ਚੱਲ ਕਾਰਜਸਾਰ ਹੁਕਮ ਐ ਅੰਦਰ ਆਇਆ ਪਿਆਰੇ ਹੁਕਮੇ ਜਾਦੂ ਜਾਈ ਹੁਕਮੇ ਬੰਨ ਚਲਾਈ ਐ ਪਿਆਰੇ ਮਨ ਮੁਖ ਲਹ ਸਜਾਈ ਹੁਕਮੇ ਸਬਦ ਪਛਾਨੀ ਐ ਪਿਆਰੇ ਦਰਗਾਹ ਪੈਦਾ ਜਾਏ ਹੁਕਮੇ ਗਣਤ ਗਣਾਈ ਐ ਪਿਆਰੇ ਹੁਕਮੇ ਹਉਮੈ ਦੋ ਹੁਕਮੇ ਪਵ ਪਵਾਈਏ ਪਿਆਰੇ ਅਵਗਣ ਮੁਠੀ ਰੋਏ ਹੁਕਮ ਸੰਯਾਪ ਸਾਹ ਕਾ ਪਿਆਰੇ ਸੱਚ ਮਿਲ ਵਡਿਆਈ ਹੋਏ ਆਖਲੇ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾਉ ਜਿਨੇ ਸੋ ਸਾਲਾਹ ਆ ਪਿਆਰੇ ਹਉ ਤਿਨ ਬਲਿਹਾਰੈ ਜਾਉ नाओ मिल संतो प्यारे नदरी मेल मिलाओ काया कागद जे थिए प्यारे मान मसवाणी तार ललता लेखन सच की प्या हारण लिखो विचार लेखारि नानका प्यच तार ਆਆਂ ਕਾਗਦ ਜੇ ਥੀਏ ਪਿਆਰੇ ਮਨ ਮਸਵਾਨੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਾਰ ਗੁਣ ਲਿਖ ਹੋ ਵੀਚਾਰ ਤਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਔਰ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨੀ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ